ਜਗਜੀਤ ਸਿੰਘ ਡੱਲੇਵਾਲ ਦੀ ਹੋਈ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਕਿਸਾਨ ਆ ਜਿਹੜੇ ਗੁੱਸੇ 'ਚ ਆਉਂਦੇ ਦਿਖਾਈ ਦੇ ਰਹੇ ਨੇ। ਉੱਥੇ ਹੀ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਸਰਕਾਰ ਕਿਸਾਨਾਂ ਨਾਲ ਧੱਕਾ ਨਾ ਕਰੇ, ਜੇਕਰ ਸਰਕਾਰ ਦਾ ਇਹੀ ਰਵੱਈਆ ਰਿਹਾ ਤਾਂ ਅਸੀਂ ਸਾਰੇ ਇਕਜੁੱਟ ਹੋਵਾਂਗੇ। ਮੈਂ ਵੀ ਡੱਲੇਵਾਲ ਦੇ ਨਾਲ ਹਾਂ, ਜੇਕਰ ਸਰਕਾਰ ਧੱਕਾ ਕਰ ਰਹੀ ਹੈ। ਚੱਲਦੇ ਹਾਂ ਲਗਾਤਾਰ ਕਿਸਾਨ ਜਥੇਬੰਦੀ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਹੋਈ ਗ੍ਰਿਫਤਾਰੀ ਦਾ।
ਹਾਂਜੀ, ਅੱਜ ਇੱਥੇ ਗੁਰਦੁਆਰੇ ਆਏ ਹੋ, ਕੀ ਪ੍ਰੋਗਰਾਮ ਸੀਗਾ?
ਅੱਜ ਮਹਿਲ ਮੁਬਾਰਕ ਗੁਰੂ ਘਰ ਦੇ ਵਿੱਚ ਅਸੀਂ ਆਏ ਹਾਂ। ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਸੀਗਾ ਰੱਖਿਆ ਇਹਨਾਂ ਨੇ, ਸ਼ੁਭ ਕੰਮਾਂ ਵਾਸਤੇ ਸਾਨੂੰ ਸੱਦਿਆ। ਮੋਦੀ ਖਾਨੇ ਦਾ ਦੁਕਾਨ ਦਾ ਉਦਘਾਟਨ ਕਰ ਰਹੇ ਹਾਂ, ਦਵਾਈਆਂ ਦੀ ਦੁਕਾਨ ਦਾ। ਉਸ ਘੜੀ 'ਚ ਜਦੋਂ ਪੀੜਤ ਲੋਕਾਂ ਕੋਲੇ ਦਵਾਈਆਂ ਖਰੀਦਣ ਦੇ ਪੈਸੇ ਨਹੀਂ ਹੁੰਦੇ, ਇੱਥੇ ਤੱਕ ਆਈ ਬਣਾ ਵੀ ਕਮਿਸ਼ਨਰਾਂ ਦੀ ਦੁਕਾਨਾਂ 'ਤੇ ਅਸੀਂ ਦੇਖਦੇ ਹਾਂ ਅਕਸਰ ਦਵਾਈਆਂ 'ਤੇ ਜਿੰਨਾ ਰੇਟ ਲਿਖਿਆ ਹੁੰਦਾ ਉਹਦੇ ਪ੍ਰਿੰਟ ਰੇਟ, ਯਾਨੀ ਉਦੋਂ ਅੱਧੇ ਰੇਟ 'ਤੇ, ਅੱਧੇ ਤੋਂ ਵੀ ਘੱਟ ਰੇਟ 'ਤੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਯਾਨੀ ਜਿਹੜਾ ਖਰੀਦ ਰੇਟ ਆ ਉਹ ਨੋ ਪ੍ਰੋਫਿਟ ਨੋ ਲਾਸ ਵਾਲੀ ਇੱਕ ਦੁਕਾਨ ਜਿਹੜੀ ਬਾਬੇ ਨਾਨਕ ਦੀ ਹੱਟੀ, ਉਹ 13-13 ਵਾਲੀ ਮੁਨਾਫੇ ਦੀ ਖਾਤਰ ਨਹੀਂ, ਸੱਚੇ ਸੌਦੇ ਦੀ ਗੱਲ ਹੈ ਕਿ ਉਧਰ ਨੂੰ ਕਦਮ ਪੁੱਟਿਆ। ਸਾਡੀ ਐ ਸਮਝਦੇ ਹਾਂ ਵੀ ਸਿੱਖ ਕਮਿਊਨਿਟੀ ਦਾ ਸਮੁੱਚਾ ਕਦਮ ਜਿਹੜੀ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ, ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਤੇ ਸਹਿਯੋਗ ਦੇਣਾ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਰਾਤ ਡੱਲੇਵਾਲ ਸਾਹਿਬ ਦੀ ਜਿਹੜੀ ਪੁਲਿਸ ਵੱਲੋਂ ਅਰੈਸਟ ਪਾਈ ਗਈ ਹੈ, ਕਿਸ ਤਰ੍ਹਾਂ?
ਦੇਖੋ, ਇਹ ਧੱਕੇਸ਼ਾਹੀ ਹੈ। ਉਹਨਾਂ ਨੇ ਕਿਸੇ ਨੂੰ ਵੀ ਜਮਹੂਰੀ ਹੱਕ ਹੈ ਆਪਣੀ ਰੋਸ ਪ੍ਰਦਰਸ਼ਨ ਕਰਨ ਦਾ। ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਕਿ ਉਹ 3 ਵਜੇ ਉਹਨਾਂ ਦਾ ਬਾਰ ਤੋੜ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਡੀਐਮਸੀ ਲੈ ਗਏ, ਇਹ ਬਹੁਤ ਮੰਦਭਾਗਾ।
ਕੀ ਹੁਣ ਉਗਰਾਹਾਂ ਗਰੁੱਪ ਡੱਲੇਵਾਲ ਸਾਹਿਬ ਨਾਲ ਖੜੀ ਹੈ?
ਅਸੀਂ ਡੱਲੇਵਾਲ ਕੀ ਜ਼ਬਰ ਹੋਊਗਾ ਕਿਸੇ ਨਾਲ ਵੀ ਖੜਾਂਗੇ, ਤੁਹਾਡੇ ਨਾਲ ਹੋਊਗਾ ਤਾਂ ਵੀ ਖੜਾਂਗੇ। ਡੱਲੇਵਾਲ ਦਾ ਜ਼ਬਰ ਤਾਂ ਕਿਸੇ ਨਾਲ ਵੀ ਹੈ, ਧੱਕਾ ਤਾਂ ਕਿਸੇ ਨਾਲ ਵੀ ਆਪਣਾ ਖੜਾਂਗੇ।
ਅੱਛਾ ਜੀ, ਹੁਣ ਕੀ ਉਗਰਾਹਾਂ ਗਰੁੱਪ ਹੁਣ ਖਨੌਰੀ ਬਾਰਡਰ ਜਾ ਰਹੀ ਹੈ?
ਨਹੀਂ, ਖਨੌਰੀ ਬਾਰਡਰ ਜਾਣਾ ਨਾ ਜਾਣਾ ਇਹ ਅਲੱਗ ਇਸ਼ੂ ਹੈ।
ਉਗਰਾਹਾਂ ਸਾਹਿਬ, ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ ਹੈਗਾ ਬਠਿੰਡੇ, ਉੱਥੇ ਪ੍ਰੋਟੈਸਟ ਵੀ ਹੋਇਆ ਸੀ, ਲਾਠੀਚਾਰਜ ਵੀ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸੈਂਟਰ ਸਰਕਾਰ ਨਾਲ ਵਿਤਕਰਾ ਚੱਲ ਰਿਹਾ?
ਦੇਖੋ, ਕਿਸੇ ਦੀਆਂ ਜ਼ਮੀਨਾਂ ਜਬਰੀ ਨੱਪਣੀਆਂ, ਤੁਹਾਡਾ ਘਰ ਹੋਵੇ ਜੀ ਤਾਂ ਮੈਂ ਜਾ ਕੇ ਜਬਰੀ ਨੱਪਾਂ ਭਲਾ ਕਿਸ ਤਰ੍ਹਾਂ ਲੋਕ ਮੈਨੂੰ ਕੀ ਕਹਿਣਗੇ? ਜਿਹਦੀਆਂ ਜ਼ਮੀਨਾਂ ਨੇ, ਜੇ ਜ਼ਮੀਨਾਂ ਤੁਸੀਂ ਚਾਹੀਦੀਆਂ ਨੇ ਤੁਹਾਡੇ ਵਾਸਤੇ, ਉੱਥੇ ਤੁਸੀਂ ਕਮਰਸ਼ੀਅਲ ਤੇ ਗੈਰ ਕਮਰਸ਼ੀਅਲ ਦਾ ਸਵਾਲ ਕਿੱਥੋਂ ਖੜਿਆ ਜੀ? ਜਾਂ ਕਮਰਸ਼ੀਅਲ ਹੈ, ਗੈਰ ਕਮਰਸ਼ੀਅਲ ਹੈ। ਕਿਸੇ ਨੇ ਚਾਰ ਬੂਟੇ ਬੇਰੀਆਂ ਦੇ ਲਾਤੇ, ਉਹ ਕਮਰਸ਼ੀਅਲ ਬਣ ਗਈ। ਕਿਸੇ ਨੇ ਕਣਕ ਬੀਜਤੀ, ਉਹ ਗੈਰ ਕਮਰਸ਼ੀਅਲ ਬਣ ਗਈ। ਇਹ ਕਿਸ ਤਰ੍ਹਾਂ ਦਾ ਮਾਨ ਹੈ ਜੀ? ਇਹਦੇ ਖਾਤਰ ਤੁਸੀਂ ਡਿਫਰੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਈਆ ਦੇਤਾ, ਕਿਸੇ ਨੂੰ 24 ਲੱਖ ਰੁਪਈਆ ਦੇਤਾ, ਇਹ ਤਾਂ ਬਰਦਾਸ਼ਤ ਨਹੀਂ ਹੋਣ ਵਾਲੀ ਗੱਲ। ਇਹ ਲੋਕ ਕਿਵੇਂ ਝੱਲਣਗੇ?
ਹੁਣ ਅੱਗੇ ਕੀ ਰੁਖ ਰਹੇਗਾ ਜੀ?
ਸੰਘਰਸ਼ ਹੀ ਸਾਡਾ ਰੁਖ ਹੁੰਦਾ ਜੀ, ਸੰਘਰਸ਼ ਹੀ ਕਰਨਾ ਹੁੰਦਾ ਸੀ, ਸੰਘਰਸ਼ ਤੇ ਕਰ ਹੀ ਰਹੇ ਹਾਂ।
ਤੇ ਸਰ, ਉੱਥੇ ਬਠਿੰਡੇ ਕੀ ਗੱਲ ਨਿਬੜੀ ਹੈ ਜਿਹੜੀ ਹੁਣ ਉੱਥੇ ਬੰਦ ਸੰਘਰਸ਼ ਕਰਨਗੇ?
ਗੱਲ ਉਹ ਨਿਬੜੀ ਵੀ ਉਹਨਾਂ ਨੇ 5 ਦਿਨ ਲਏ ਆ ਜੀ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੱਕ, 5 ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰਾ ਲੇਖਾ ਜੋਖਾ ਲੈਣਾ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਚੈੱਕ ਨਹੀਂ ਚੱਕੇ, ਜਿਨ੍ਹਾਂ ਨੇ ਜ਼ਮੀਨਾਂ ਵਿਚਾਰੀਆਂ ਨੇ। 8 ਕਿਲੋਮੀਟਰ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀਮਤ ਦੇ ਵਾਧੇ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ, ਉਹਦੇ ਵਾਸਤੇ ਕੀ ਕੀ ਕਰਨਾ ਪੈਣਾ, ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਹੋਊ, ਪ੍ਰਸ਼ਾਸਨ ਵੀ ਨਾਲ ਹੋਊਗਾ। ਉਸ ਤੋਂ ਬਾਅਦ ਉਹਦੀ ਉਹ ਕੀਮਤ ਵਧਾਰੇ ਦੀ ਜਿਹੜਾ ਤਰੀਕਾਕਾਰ ਹੁੰਦਾ ਉਹਦਾ ਲੀਗਲੀ, ਉਧਰ ਨੂੰ ਕਰਨ ਦੀ ਹੈਗੀ ਹੈ। ਉਹਨਾਂ ਨੇ ਲਿਆ ਦਿਨ ਮੰਗੇ, ਓਨਾ ਚਿਰ ਤੱਕ ਜਿੰਨਾ ਚਿਰ ਇਹ ਹੱਲ ਨਹੀਂ ਹੁੰਦਾ ਵੀ ਕੰਮ ਬੰਦ ਹੈ।
ਦਿੱਲੀ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ 'ਚ, ਕਿੰਨੇ ਜ਼ਿਲ੍ਹਿਆਂ 'ਚ?
ਅੱਜ ਤਾਂ ਜਿਹੜੀਆਂ ਦਿੱਲੀ ਦੀਆਂ ਮੰਗਾਂ ਬਾਕੀ ਰਹਿੰਦੀਆਂ ਨੇ, ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਲ ਇੰਡੀਆ ਦਾ ਪ੍ਰੋਗਰਾਮ ਹੈ। ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਸਬ ਡਿਵੀਜ਼ਨਾਂ ਦੇ ਪ੍ਰੋਗਰਾਮ ਹੋਣੇ ਨੇ, ਉਹ ਉਹਦੇ 'ਚ ਅਸੀਂ ਵੀ ਕਰ
ਸਰ, ਡੀਏਪੀ ਤੇ ਨੂੰ ਲੈ ਕੇ ਚਾਹੇ ਜੀਰੀ ਦੇ ਮਸਲੇ।
ਪਰ ਦੂਜੇ ਪਾਸੇ ਗੱਲ ਕੀਤੀ ਹੈ ਪੁਲਿਸ ਪ੍ਰਸ਼ਾਸਨ ਦੀ, ਉਹਦਾ ਕਹਿਣਾ ਕਿ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਸਿਰਫ ਮੈਡੀਕਲ ਚੈੱਕਅਪ ਦੇ ਲਈ ਡੀਐਮਸੀ ਹਸਪਤਾਲ ਲਿਆਂਦਾ ਗਿਆ, ਕਿਉਂਕਿ ਡੱਲੇਵਾਲ ਦੀ ਦੇਹ ਜਿਹੜੀ ਸਿਹਤ ਆ ਥੋੜ੍ਹੀ ਡਾਊਨ ਸੀਗੀ, ਕਿਉਂਕਿ ਇਹਨਾਂ ਨੂੰ ਕਿਤੇ ਇੱਕ ਬਿਮਾਰੀ ਵੀ ਹੈ ਜਿਹਦੇ ਚੱਲਦੇ ਆ ਬਜ਼ੁਰਗ ਵੀ ਹੋ ਚੁੱਕੇ ਨੇ, ਜਿਹਦੇ ਚੱਲਦੇ ਡੱਲੇਵਾਲ ਨੇ ਮਰਨ ਵਰਤ 'ਤੇ ਬੈਠਣਾ ਸੀਗਾ, ਭੁੱਖ ਹੜਤਾਲ 'ਤੇ ਬੈਠਣਾ ਸੀਗਾ। ਪੁਲਿਸ ਨੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਦੇ ਉਹਨਾਂ ਨੂੰ ਲੁਧਿਆਣੇ ਦੇ ਡੀਐਮਸੀ ਦਾਖਲ ਦੇ ਵਿੱਚ ਭਰਤੀ ਕਰਾਇਆ ਤੇ ਉੱਥੋਂ ਉਹਨਾਂ ਦਾ ਮੈਡੀਕਲ ਚੈੱਕਅਪ ਚੱਲ ਰਿਹਾ। ਪਰ ਦੂਜੇ ਪਾਸੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਇਹਦਾ।